ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਮਲਿਕ ਖਾਨ ਬਟੰਡੇ ਤੋਂ ਬਾਬਾ ਮਨਪ੍ਰੀਤ ਜੀ ਫਰੀਦਕੋਟ ਤੋਂ ਬੜਾ ਸੋਹਣਾ ਇਹਨਾਂ ਨੇ ਅਪਰਾਲਾ ਕੀਤਾ ਜੀ ਪਖੰਡ ਵਾਸਤੇ ਖਿਲਾਫ ਔਰ ਸਾਨੂੰ ਵੀ ਇਸ ਚੀਜ਼ ਦੀ ਸ਼ਹਿ ਮਿਲੀ ਹੈ ਵੀ ਪਖੰਡ ਨੂੰ ਰੋਕਿਆ ਜਾਵੇ ਜੋ ਅੱਜ ਤੋਂ ਪਹਿਲਾਂ ਮੇਰੀ ਗੱਡੀ ਤੇ ਪਾਉਣਾਂ ਦੀਆਂ ਵੀਡੀਓ ਪੈ ਗਈਆਂ ਮੇਰੀ ਗੱਡੀ ਤੇ ਜੋ ਪਖੰਡ ਹੋ ਗਿਆ ਪਸਤੋਂ ਮੈਂ ਮਾਫੀ ਚਾਹਨਾ ਸਾਰੇ ਪੰਥ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ ਜੀ ਵੀ ਅੱਜ ਤੋਂ ਬਾਅਦ ਮੇਰੇ ਪੇਜ ਤੇ ਜਾਂ ਮੇਰੇ ਚੈਨਲ ਤੇ ਭਾਈ ਮਨਪ੍ਰੀਤ ਸਿੰਘ ਜੀ ਨੂੰ ਔਰ ਉਹਨਾਂ ਦੀ ਪੂਰੀ ਟੀਮ ਨੂੰ ਕੋਈ ਨਾਂਬਾ ਨਹੀਂ ਮਿਲੂਗਾ ਨਾ ਮੈਂ ਬੀੜੀ ਸਿਕਟ ਦੀ ਵੀਡੀਓ ਕੋਈ ਅਪਲੋਡ ਕਰਾਂ ਔਰ ਨਾ ਮੈਂ ਮੇਰੀ ਗੱਡੀ ਤੇ ਕੋਈ ਪਖੰਡ ਕਰਾਂ ਝੋਲੀ ੱਡ ਕੇ ਦਵਾ ਕਰਾਂਗੇ ਜੀ ਭਾਈ ਮਰਦਾਨੇ ਕੀ ਲਾਦਾ ਹੈ ਦਵਾ ਪੰਥ ਲਈ ਔਰ ਪੂਰੇ ਦੁਨੀਆ ਲਈ ਔਰ ਸਰਬਤ ਦੇ ਭਲੇ ਲਈ ਦਵਾ ਕਰਾਂਗੇ ਸਾਰਿਆਂ ਲਈ ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀਕਾ ਆਪ ਜੀ ਨੂੰ ਪਤਾ ਹੈ ਵੀ ਪਿਛਲੇ ਕੁਝ ਸਮੇਂ ਤੋਂ ਆਪਾਂ ਜਿਹੜਾ ਪਖੰਡ ਨੂੰ ਵਡਾਵਾ ਦੇ ਰਹੇ ਨੇ ਕੁਝ ਪਖੰਡੀ ਬਾਬੇ ਉਹਨਾਂ ਦੇ ਖਿਲਾਫ ਇੱਕ ਮੁੱਦਾ ਚੁੱਕਿਆ ਹੋਇਆ ਜਿਵੇਂ ਸਿਰ ਘਮਾਉਣ ਦਾ ਮੁੱਦਾ ਉਹ ਕਹਿੰਦੇ ਆ ਸਾਡੇ ਚ ਪੀਰ ਦੇਵਤਾ ਆਉਂਦਾ ਔਰ ਜਦੋਂ ਮੈਂ ਸਾਹਮਣੇ ਬਹਿਣਾ ਉਦੋਂ ਕਹਿੰਦੇ ਇਕੱਲੀ ਲੋਰ ਛੱਡਦੀ ਹੈ ਕਈ ਬਾਬਿਆਂ ਦੇ ਪਰਦੇ ਫਾਸ਼ ਹੋ ਚੁੱਕੇ ਨੇ ਔਰ ਕਈਆਂ ਦੇ ਹੋਣੇ ਬਾਕੀ ਨੇ ਸੋ ਮੈਂ ਬੇਨਤੀ ਅੱਜ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਜੋ 7 ਅਕਤੂਬਰ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ ਫਰੀਦਪੁਰਤ ਗ੍ਰੈਂਡ ਵਿਲਾ ਰਿਜ਼ੋਰਟ ਜਿੱਥੇ ਮੁਸਲਮਾਨ ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਹਿਬਾਨ Hindu ਧਰਮ ਦੀਆਂ ਜਥੇਬੰਦੀਆਂ ਦੇ ਆਗੂ ਸਿੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਪਹੁੰਚ ਰਹੇ ਨੇ ਗੁਰੂਕੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਔਰ ਨਾਲ ਮੈਂ ਬੇਨਤੀ ਕੀਤੀ ਹੈ ਵੀ ਜਿਹੜੇ ਪਖੰਡਵਾਦ ਨੂੰ ਬੜਾਵਾ ਦੇਣ ਵਾਲੇ ਬਾਬੇ ਜੇ ਪਹਿਲਾਂ ਹੀ ਆ ਕੇ ਆਪਣੀ ਮਾਫੀ ਮੰਗ ਲੈਣ ਔਰ ਕੀਤੇ ਤੇ ਪਛਤਾਵਾ ਕਰਨ ਵੀ ਜੋ ਪਿੱਛੇ ਹੋ ਗਿਆ ਉਹਦੀ ਸਾਨੂੰ ਮਾਫੀ ਹੋਣੀ ਚਾਹੀਦੀ ਹੈ ਸੋ ਇਸੇ ਤਰ੍ਹਾਂ ਇੱਕ ਦੋ ਹੋਰ ਜਿਹੜੇ ਬਾਬੇ ਨੇ ਉਹਨਾਂ ਨੇ ਮੈਨੂੰ ਮੈਸੇਜ ਕੀਤੇ ਆ ਵੀ ਅਸੀਂ ਤੁਹਾਡੇ ਕੋਲੇ ਪਹੁੰਚ ਕੇ ਆਪਣੀ ਗਲਤੀ ਦੀ ਮਾਫੀ ਮੰਗਦੇ ਆ ਸੋ ਅੱਜ 26 ਸਤੰਬਰ ਇਸ ਵਕਤ ਟਾਈਮ ਜਿਹੜਾ ਉਹ ਲਗਭਗ 7 ਦੇ ਤਕਰੀਬਨ ਹੈ ਔਰ ਇਹ ਮਲਕ ਖਾਨ ਜਿਹੜਾ ਸ਼ਿਵਨਾਥ ਉਹਨੂੰ ਆਪਣੀ ਭੈਣ ਵੀ ਮੰਨਦਾ ਹੈ ਉਹ ਇਹਨੂੰ ਭਰਾ ਮੰਨਦੀ ਹੈ ਮੈਂ ਗੁਰਬਾਣੀ ਰਾਹੀਂ ਇੱਕ ਬੇਨਤੀ ਕਰਨੀ ਚਾਹਣਾ ਹੈ ਵਿਪਤ ਪਰਿ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰਾ ਜਦੋਂ ਔਖੇ ਸਮੇਂ ਭੀੜ ਪੈਂਦੀ ਹੈ ਉਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ ਇਹ ਜਿਹੜੀ ਸ਼ਿਵਨਾਥ ਹੈ ਇਹ ਇੱਕ دنیਵੀ ਤੌਰ ਤੇ ਦੀ ਭੈਣ ਬਣੀ ਹੈ ਮੈਂ ਇਹ ਵੀ ਕਹਿ ਦੇਵਾਂ ਵੀ ਉਹ ਬੁਢੀ ਨਹੀਂ ਉਹ ਇੱਕ ਬੰਦਾ ਹੈ ਉਹਨੇ ਆਪਣਾ ਦਿੱਲੀੋਂ ਇਲਾਜ ਕਰਾ ਕੇ ਉਹ ਇੱਕ ਬੁਢੀ ਦੇ ਰੂਪ ਵਿੱਚ ਬਣੀ ਹੈ ਜਿਹਦੇ ਪਰਦੇ ਪਾਸ਼ ਮੈਂ ਥੋੜੇ ਦਿਨਾਂ ਤੱਕ মিডিਆ ਦੇ ਰੂਬਰੂ ਕਰ ਰਿਹਾ ਮੋਗੇ ਪਹੁੰਚ ਰਹੇ ਆ 6 ਅਕਤੂਬਰ ਨੂੰ ਸੰਗਤਾਂ ਨੂੰ ਪਹੁੰਚਣ ਲਈ ਬੇਨਤੀ ਹੈ ਵੱਧ ਤੋਂ ਵੱਧ ਜਥੇਬੰਦੀਆਂ ਮੇਰੇ ਨਾਲ ਸਾਥ ਦੇਣ ਸੋ ਜਿਸ ਤਰ੍ਹਾਂ ਮਲਕ ਖਾਨ ਆਪਣੀ ਮਾਫੀ ਮੰਗਣ ਆਇਆ ਜੋ ਇਹਦੀ ਗੱਡੀ ਤੇ ਪਿਛਲੇ ਦਿਨੀ ਪਖੰਡ ਹੋਇਆ ਇਹਨੇ ਸਿਰ ਕਮਾਏ ਜਾਂ ਇਹਦੇ ਚੇਲਿਆਂ ਨੇ ਸਿਰ ਕਮਾਏ ਜਾਂ ਬੀੜੀਆਂ ਸਿਗਰਟਾਂ ਪੀਤੀਆਂ ਵਈਆਂ ਜਾਂ ਪੁੱਛਾਂ ਦਿੱਤੀਆਂ ਢਾਲੇ ਲਵਾਏ ਗਏ ਅੱਜ ਮਲਕ ਖਾਨ ਉਹਦੇ ਤੇ ਉਹ ਉਹ ਆਇਆ ਸਾਡੇ ਕੋਲੇ ਉਹ ਕਹਿ ਰਿਹਾ ਵੀ ਮੈਂ ਆਪਣੀ ਭੁੱਲ ਦੀ ਖਿਮਾ ਮੰਗਦਾ ਸੋ ਬਾਬਾ ਜੀ ਸੱਚ ਦੇ ਰਸਤੇ ਤੇ ਤੁਰਨ ਤੇ ਤੁਹਾਡਾ ਧੰਨਵਾਦ ਹੈ ਥੈਂਕ ਯੂ ਜੀ ਤੁਸੀਂ ਆਪਣੀ ਗਲਤੀ ਨੂੰ ਫੀਲ ਕਰਕੇ ਅੱਜ ਪਹੁੰਚੇ ਹਾਂ ਜੀ ਤੋਂ ਮੇਰੇ ਨਾਲ ਜਥੇਦਾਰ ਗੁਰਵਿੰਦਰ ਸਿੰਘ ਜੀ ਬਟਿੰਡਾ ਉਹ ਵੀ ਪਹੁੰਚੇ ਹੋਏ ਨੇ ਸੋ ਮੈਂ ਆਪਣੇ ਵੱਲੋਂ ਇਹਨਾਂ ਨੂੰ ਵੀ ਅਥਾਰਟੀ ਜਿਹੜੀ ਕੁਝ ਇੱਕ ਦੋ ਦਿਨਾਂ ਦੇ ਵਿੱਚ ਦੇ ਦੂੰਗਾ ਤੇ ਪਖੰਡ ਦੇ ਪਖੰਡ ਨੂੰ ਬੜਾਵਾ ਦੇਣ ਵਾਲੇ ਜਿਹੜੇ ਲੋਕ ਹੈ ਉਹਨਾਂ ਦੇ ਖਿਲਾਫ ਜੰਗ ਲੜਨਗੇ ਸੋ ਬਾਬਾ ਜੀ ਕੋਈ ਸ਼ਿਵਨਾਥ ਤੁਹਾਡੀ ਭੈਣ ਬਣੀ ਸੀ ਹੁਣ ਤੁਹਾਡਾ ਕੋਈ ਉਹਦੇ ਨਾਲ ਲਿੰਕ ਹੋਊ ਜਾਂ ਸੱਚ ਦੇ ਰਸਤੇ ਤੁਰੋਗੇ ਜਾਂ ਪਖੰਡ ਨੂੰ ਬੜਾਵਾ ਦੇਵੋਗੇ ਅਜੇ ਵੀ ਦੇਖੋ ਇਹ ਸਬਰ ਨਾਲ ਗੱਲਾਂ ਜੋ ਹੋ ਗਈਆਂ ਸਾਰੇ ਚੇਲਿਆਂ ਨੂੰ ਸਾਰੇ ਬਾਬਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦੀ ਗੱਲ ਤੇ ਯਕੀਨ ਨਾ ਕਰੋ ਵੀ ਭਾਈ ਮਨਪ੍ਰੀਤ ਸਿੰਘ ਜੀ ਐਂ ਕਰਦਣਗੇ ਜੋ ਕਰਦਣਗੇ ਬੜੇ ਨਿਮਰਤਾ ਨਾਲ ਇਨਸਾਨ ਨੇ ਐਡਾ ਦਰਿਆਦਿਲ ਹੈ ਬ੍ਰਦਰ ਦਾ ਬਹੁਤ ਨਾਈਸ ਪਰਸਨ ਨੇ ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗਣ ਤਾਂ ਤੁਹਾਡੇ ਕੋਲ ਪੈਰ ਨਹੀਂ ਛੋਟੇ ਹੁੰਦੇ ਮਾਫੀ ਮੰਗਦੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ ਪੀਰ ਪਗੰਬਰ ਨੂੰ ਅਸੀਂ ਮਾੜਾ ਦੇਵੀ ਦੇਵਤੇ ਨੂੰ ਨਹੀਂ ਮਾੜਾ ਜੋਤ ਨੂੰ ਮਾੜਾ ਨਹੀਂ ਕਹਿਣਾ ਧਰਮ ਦੀ ਆੜ ਵਿੱਚ ਪਖੰਡ ਅਸੀਂ ਰਹਿਣ ਨਹੀਂ ਦੇਣਾ ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਹੈ ਸੋ ਬਾਬਾ ਜੀ 7 ਅਕਤੂਬਰ ਨੂੰ ਸੱਚ ਦੇ ਰਸਤੇ ਤੇ ਤੁਰਨ ਦਾ ਸਾਡਾ ਸਾਥ ਦਿਓ ਸ਼ਿਵਨਾਥ ਨਾਲ ਹੁਣ ਤੁਸੀਂ ਤੁਹਾਡਾ ਲਿੰਕ ਕੋਈ ਹੋਊ ਜਾਂ ਨਹੀਂ ਆਪਾਂ ਤਾਂ ਤੁਹਾਡੇ ਨਾਲ ਆ ਜੀ ਚਲੋ ਜੀ ਜਕਾਰਾ ਲਾਓ ਵੇਖੋ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਸਾਡੇ ਭਾਈ ਸਾਹਿਬ ਮਨਪ੍ਰੀਤ ਜੀ ਨੇ ਉਪਰਾਲਾ ਚੱਕਿਆ ਇਹਨਾਂ ਨੇ ਇਕੱਲਿਆਂ ਨਹੀਂ ਚੱਕਿਆ ਪੂਰੇ ਜਥੇਬੰਦੀਆਂ ਨੇ ਚੱਕਿਆ ਤੇ ਅਸੀਂ ਵੀ ਬਹੁਤ ਕਰਮਾ ਭਾਗਾਂ ਵਾਲੇ ਆ ਕਿਉਂਕਿ ਇਹ ਗੁਰੂ ਦੀਆਂ लाਡਲੀਆਂ ਫੌਜਾਂ ਹਨ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਸ਼ਸਤਰ ਵਸਤਰ ਇਹਨਾਂ ਕੋਲੇ ਗੁਰੂ ਨਾਨਕ ਦੇਵ ਜੀਾਂ ਦਾ ਜਾਪ ਮੰਤਰ ਇਹਨਾਂ ਕੋਲੇ ਹੈ ਤੇ ਅਸੀਂ ਵੀ ਮਰਦਾਨੇ ਕੀ ਲਾਡਾਂ ਕਿਤੇ ਨਾ ਕਿਤੇ ਅਸੀਂ ਵੀ ਜੋ ਗਲਤੀ ਬੱਚਾ ਮੰਨ ਰਿਹਾ ਬਾਬਾ ਮਲਿਕ ਖਾਨ ਮਢੈਂਡਾ ਬੀੜੀ ਦੀ ਜਾਂ ਬੀੜੀ ਸਿਕਰਦੀ ਜਾਂ ਪਾਉਣ ਦੀ ਜਾਂ ਕੋਈ ਕੁਝ ਵੀ ਹੈ ਗੁਨਾਹ ਪਖੰਡਵਾਦ ਕਰਨ ਦੀ ਪਖੰਡਵਾਦ ਦੀ ਕਰਨ ਦੀ ਉਹ ਸਭ ਤੋਂ ਵੱਡਾ ਹੁੰਦਾ ਜਿਹੜਾ ਬਖਸ਼ ਦੇ ਤੇ ਉਦੋਂ ਵੱਡਾ ਹੁੰਦਾ ਜਿਹੜਾ ਮਾਫੀ ਮੰਗ ਲੇ ਤੇ ਮੈਂ ਬੇਨਤੀ ਹੋਰ ਕਰਦਾ ਹਾਂ ਚੈਨਲ ਦੇ ਰਾਹੀਂ ਸਾਰੀ ਫੌਜ ਦੇ ਰਾਹੀਂ ਵੀ ਜਿੰਨੀਆਂ ਪ੍ਰਾਣੀਆਂ ਵੀਡੀਓ ਬਾਬੇ ਮਲਕ ਦੀਆਂ ਪਈਆਂ ਕਿਸੇ ਕੋਲੇ ਚੈਨਲ ਤੇ ਲੋਡ ਕੀਤੀਆਂ ਜਾਂ ਆਪਦੇ ਪੇਜ ਤੋਂ ਜਾਂ ਕਿਸੇ ਦੇ ਪੇਜ ਤੋਂ ਜੇ ਹੁਣ ਕਿਸੇ ਨੇ ਵੀਡੀਓ ਪਾਤੀ ਨਾਲ ਤਾਂ ਜਥੇ ਬੰਦੀਆਂ ਤੋਂ ਐਕਸ਼ਨ ਕਰਵਾਵਾਂਗੇ ਤੇ ਨਾਲੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਆਪ ਕਰਾਂਗੇ ਇੱਕ ਬਾਬਾ ਜੀ ਪੀਵੀ 19 ਬਲੈਕ ਚੈਨਲ ਹੈ ਉਹ ਤੁਹਾਡੇ ਪਖੰਡਵਾਦ ਨੂੰ ਬੜਾਵਾ ਬਹੁਤ ਦੇ ਰਿਹਾ ਹੈ ਉਹਨੂੰ ਕੀ ਕਹਿਣਾ ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਤੇ ਜੀ ਪ੍ਰਮੋਟ ਹੀ ਉਹਨੇ ਪ੍ਰਮੋਟ ਉਸੇ ਨੇ ਕੀਤੇ ਆ ਕਾਲਾ ਉਹਦਾ ਨਾਮ ਹੈ ਇਹ ਤੁਸੀਂ ਮੈਂ ਗੱਲ ਕਰਨੀ ਸੀਗੀ ਵੈਸੇ ਤੁਸੀਂ ਕਰਤੀ ਹੁਣ ਉਹ ਪਾਰਿਆ ਵੀ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫਰਵਾਤਾ ਭਾਈ ਮਨਪ੍ਰੀਤ ਸਿੰਘ ਨੇ ਆ ਬਾਬਾ ਫਰਵਾਤਾ ਉਹਨੂੰ ਸਾਡੀ ਚੇਤਾਵਨੀ ਹੈ ਆਪ ਵੀ ਬਾਬਾ ਜੀ ਵੀ ਜਿਹੜੀਆਂ ਤੇਰੇ ਚੈਨਲ ਤੇ ਵੀਡੀਓ ਇਹਨੂੰ ਡੀਲੀਟ ਕਰ ਦੇ ਤੇ ਨਹੀਂ ਉਹ ਦਿਨ ਦੂਰ ਨਹੀਂ ਜਿੱਦ ਦੇ ਸਿੰਘਾਂ ਨੇ ਤੇਰੇ ਸੋਧਾ ਲਾ ਦੇਣਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਚਿਕਾਰਾ ਲਾ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜਿੱਕੀ